ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਪੰਜ ਝੋਟੀਆਂ ਬਹੁਤ ਸੋਹਣੀਆਂ, ਤਿੰਨ ਝੋਟੀਆਂ ਤੋਕੜਾਂ ਗੱਭਣਾ ਆ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਾਹ ਵਧੀਆ, ਠੀਕ ਠਾਕ ਵੀਰ ਜੀ।
ਹੋਰ ਬਾਬਾ ਜੀ, ਹੋਰ ਭੋਲਾ ਜੀ, ਸਮਾਣਾ ਜੀ।
ਕਿਰਪਾ ਜੀ ਮੇਰਾ ਜੀ ਵਧੀਆ ਜੀ।
ਸਾਹ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਠੀਕ ਹੈ ਜੀ, ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਮਈਆਂ ਆਪਣੇ ਕੋਲ ਚੰਗੀਆਂ ਹੈਗੀਆਂ, ਤੋਕੜਾਂ ਗੱਭਣਾਂ ਝੋਟੀਆਂ ਤੇ ਸੂਈ ਦੇ ਨਾਲ ਗੱਭਣੇ ਮਈ, ਤੇ ਬਿਲਕੁਲ ਐ ਜਾਇਜ਼ ਭਾਅ ਨਾਲ, ਬਿਲਕੁਲ ਭਾਅ ਨਾਲ ਕੇ ਜਾਇਜ਼।
ਠੀਕ ਜੀ, ਠੀਕ ਜੀ, ਜਾਇਜ਼ ਭਾਅ ਦੇ ਵਿੱਚ। ਹਾਂਜੀ ਠੀਕ ਜੀ, ਚਲੋ ਬਾਈ ਜੀ ਖੋਲੋ ਜੀ।
ਵੱਡੀ ਮਈ ਆ ਵੀਰ ਚੌਦਾਂ ਪੰਦਰਾਂ ਕਿਲੋ ਵਾਲੀ, ਤੇ ਸੂਈ ਆ ਵੀਹਾਂ ਦਿਨਾਂ ਦੀ, ਵੀਹਾਂ ਦਿਨਾਂ ਦੀ ਸੂਈ ਆ ਤੇ ਪਰ ਲੇਵਾ ਲੂਵਾ ਪੂਰੀ ਵੱਡੀ ਮੈਂ ਆ ਦੁੱਧ ਵਾਲੀ
ਠੀਕ ਜੀ। ਹਾਂਜੀ, ਵੀਹ ਕੁ ਦਿਨ ਸਹੀ ਹੈ। ਠੀਕ ਜੀ, ਵੱਡੇ ਰਿਕਾਰਡ ਵਾਲੀ ਮੈਂ ਵੇਖੋ ਜੀ, ਵੇਖੋ ਜੀ ਟਾਪੇ ਲਾਈ ਫਿਰਦੀ ਆ
ਇਹਦਾ ਕੱਦ ਕਾਠ ਲੇਵਾ ਥਣ ਥਣ ਲੱਗਾ ਹਾਈ ਸਾਈ ਡੰਗਰ ਨੂੰ ਨਹੀਂ ਲੱਗਦਾ ਵੀਰ ਜੀ।
ਗਿਆਰੇ ਵਾਲੀ। ਸਹੀ ਗੱਲ ਜੀ, ਇਹੋ ਹੀ ਮਹੀਂ ਜਿਆਦੀ ਭਰ ਜੇ ਤੇ
ਆਹੋ, ਪਰ ਜਾਂਦੇ ਸਾਹਮਣੇ ਕੀਤੀ ਉਹਨਾਂ ਕੋਲ।
ਨਜ਼ਾਰੇ ਵੱਜੂਗੀ ਤੇ।
ਮਈ ਵੀਰ, ਪੂਰੀ ਦੁੱਧ ਵਾਲੀ ਮਈ ਆ ਕੇ ਕੁਆਲਿਟੀ ਵਾਲੀ, ਨਸਲ ਵਾਲੀ
ਠੀਕ ਜੀ, ਲੈ ਆਓ ਵੀਰ ਜੀ।
ਇਹ ਜਵਾਬ ਨਾਲ ਲੱਗਾ, ਭਾਵੇਂ ਕੋਈ ਬੱਚਾ ਬਹਿ ਕੇ ਚੋਲੇ, ਜਨਾਨੀ ਚੋਲੇ, ਕੋਈ ਇਹੋ ਜਿਹੀ ਪਰੇਸ਼ਾਨੀ ਵਾਲੀ ਕੋਈ
ਹਾਂਜੀ, ਲੈ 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 ਤੋਰਿਓ। ਚਵਾਈ ਚਵਾਈ ਐ ਬਾਈ ਜੀ ਪੋਲੀ ਆ।
ਐ ਇੱਕ ਨੰਬਰ ਚਵਾਈ ਚਵਾਈ ਦੀ ਸਾਰੀ ਆਲੇ ਦੁਆਲਿਓ ਮਈ ਚੰਗੀ ਆ ਵੀਰ,
ਕੋਈ ਗੱਲ ਨਹੀਂ ਹੋਈ।
ਐ ਠੀਕ ਜੀ, ਤੇ ਜੈਡ ਬਲੈਕ ਮੈਂ ਆ।
ਦੁੱਧ ਵਾਲੀ ਮਈ। ਦੁੱਧ ਵੀਰ ਜੇ ਬੰਦਾ ਪੂਰੀ ਸੇਵਾ ਕਰੂ ਮਈ ਦੁੱਧ ਰਿਕਾਰਡ ਭੰਨਣ ਵਾਲੀ ਆ, ਪਰ ਜਾਇਜ਼ ਦੁੱਧ ਜਿਹੜਾ ਕੋਈ ਸਹੀ ਹੁਣ ਇਸ ਟਾਈਮ ਤੇ ਚੱਲਣ ਦੀ ਹੈ ਬਾਰਾਂ ਤੇਰਾਂ ਕਿਲੋ ਦੇ ਵਿੱਚ ਵਧੀਆ।
ਹਾਂਜੀ, ਵੀ ਬਾਰਾਂ ਕਿਲੋ ਲਾ ਕੇ ਚਲੋ, ਵੀ ਬਾਰਾਂ ਕਿਲੋ ਦੁੱਧ ਹੈਗਾ।
ਵੀ ਬੰਦੇ ਦੀ ਪੱਧਰੀ ਸੇਵਾ ਮਈ ਮੁੜੀ ਸੋਲਾਂ ਸਤਾਰਾਂ ਕਿਲੋਆਂ ਤੋਂ ਹੁਣ ਠਾਹ ਨੂੰ ਜਰਾ ਆਈ ਆ, ਮੈਂ ਠਾਹ ਨੂੰ ਮੁੜੀ ਸੇਵਾ ਮੈਂ ਦੀ ਘੱਟ ਹੋਈ ਬੰਦਿਆਂ
ਹਾਂ ਠੀਕ ਜੀ, ਫਿਰ ਸੋਲਾਂ ਸਤਾਰਾਂ ਕਿਲੋ ਮੁੜੀ ਆ ਤੇ ਸੇਵਾ ਤੋਂ ਥਾਣ ਥੁਣ ਵੇਖੋ, ਮੈਂ ਹੁਣ ਲੱਗਾ ਕਿੰਨਾ ਸੋਹਣਾ, ਨਾੜ ਨੂੜ ਬਹੁਤ ਵਧੀਆ ਲੱਗੀ ਆ, ਦੁੱਧ ਪੂਰੇ ਰਿਕਾਰਡ ਵਾਲੀ ਮੈਂ।
ਐਡੀ ਜ਼ਿਆਦਾ ਮਹੀਂ ਚੰਗੀ ਵੀਰ। ਮੁੱਲ ਮਹੀਂ ਦਾ ਜੋ ਮਰਜ਼ੀ ਕਰੀਏ, ਬਿਲਕੁਲ ਜਾਇਜ਼ ਜਿੰਨੇ ਦੀ ਮਹੀਂ ਦੇ ਦੇਣੀ ਆ ਨੱਬੇ ਹਜ਼ਾਰ ਦੀ
ਹਾਂਜੀ, ਹੂੰ ਨੱਬੇ ਹਜ਼ਾਰ ਦੀ। ਠੀਕ ਜੀ, ਪਚਾਸੀ ਦੀ।
ਚਲੋ ਪਚਾਸੀ ਦੇ ਦਾਂਗੇ।
ਐਂਡ ਪਚਾਸੀ ਹਜ਼ਾਰ ਦੀ ਮੈਂ ਦੇ ਦੂੰਗਾ
ਲਓ ਜੀ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਮੈਂ ਦੇਣੀ ਆ, ਹਾਂ ਨਾ ਹੀ ਤੇ ਆਨੰਦ ਬੱਦੂ ਪੂਰੇ ਸੋਹਣੀ ਮੈਂ।
ਦੁੱਧ ਵਾਲੀ ਮਹੀਂ ਵੀਰ,
ਪੰਜ ਹਜ਼ਾਰ
ਠੀਕ ਆ,
ਕੁਆਲਿਟੀ ਵਾਲੀ ਤੇ ਜਾਇਜ਼।
ਵੀ ਜੇ ਤਾਂ ਛੋੜ ਕਰਦੇ ਆ ਵੀ ਇਹਨੂੰ ਜਾ ਕੇ ਤੇ ਪਾਇਆ ਕਰੋ।
ਹਾਂਜੀ ਠੀਕ ਜੀ,
ਇਹ ਜਾਂਦਿਆਂ ਹੀ ਬੰਦਾ ਕਹਿੰਦਾ ਵੀ ਦੂਜੇ ਤੀਜੇ ਦਿਨ ਅਸੀਂ ਦੁੱਧ ਨਹੀਂ ਦਿੰਦੀ ਵੀਰ, ਉਹ ਨਹੀਂ ਕਰਦੀ, ਸੇਵਾ ਕਰਨੀ ਚਾਹੀਦੀ ਆ।
ਠੀਕ ਠੀਕ ਓ ਹਾਂਜੀ
ਚਲੋ ਸੇਵਾ ਸਾਰੇ ਭੈਣ ਭਰਾ ਕਰਦੇ ਆ, ਸੇਵਾ ਕਰਨਗੇ ਤੇ ਫੇਰ
ਇੱਥੋਂ ਵੀਰ ਹੁਣ ਆਉਂਦੀਆਂ ਜਿਹੜੀ
ਹਾਂਜੀ
ਜਾ ਕੇ ਡੰਗਰ ਬਣਦਾ ਵਾ।
ਗੱਲ ਆ, ਜਾਨਵਰ ਇੱਕ ਦੋ ਦਿਨ ਕਰ ਹੀ ਜਾਂਦਾ।
ਹਾਂਜੀ ਠੀਕ ਜੀ,
ਹੂੰ
ਬਾਕੀ ਵੀਰਾ ਝੋਟੀ ਆ ਗਈ ਤੋਕੜ ਗੱਭਣ, ਤੋਕੜਾਂ ਗੱਭਣਾਂ ਝੋਟੀਆਂ ਦੇ ਬਿਲਕੁਲ ਭਾਅ ਨਾਲ ਜਾਇਜ਼ ਦੇ ਦਾਂਗੇ।
ਤੋਕੜ ਗੱਬਣਾ। ਹਾਂਜੀ, ਪੰਜ ਥਣੀ ਆ ਤੇ ਪੰਜੇ ਥਾਂ ਚੱਲਦੇ ਆ।
ਪੰਜ ਥਣੀ ਆ ਝੋਟੀ, ਪੰਜ ਥਣੀ ਆ, ਪੰਜੇ ਚੱਲਦੇ ਜੇ ਵਧੀਆ,
ਲਓ ਜੀ, ਅੱਜ ਵੇਖੋ ਮੈਂ ਆਈ ਆ ਪੰਜ ਥਣੀ ਤੇ ਪੰਜੇ ਥਾਂ ਚੱਲਦੇ ਆ,
ਪੰਜੇ ਥਣ ਚੱਲਦੇ ਤੇ ਝੋਟੀ ਚੰਗੀ ਹਰਿਆਣੇ ਦੀ ਝੋਟੀ।
ਤੇ ਪੰਜਵਾਂ ਥਾਂ ਨਹੀਂ ਐ ਬਰਾਬਰ ਆ, ਪੂਰੀਆਂ ਨੁਕਰਾਂ
ਕੋਈ ਗੱਲ ਨਹੀਂ ਕਿ ਪੰਜਾਂ ਦਾ ਕਰਮ ਵਾਲੀ ਤੇ ਹੁਣ ਦੇਖੇ ਤੇ ਥਾਂ ਪੰਜ ਵੀ।
ਪੰਜਾਂ ਦੇ ਪੰਜਾਂ ਪਾ ਗਈ ਆ ਵੀ ਪੰਜੇ ਕੰਨੀਆਂ ਬਰਾਬਰ।
ਹਾਂ,
ਪੰਜਾਂ ਥਣਾਂ ਵਾਲੀ ਮਹੀਂ ਵੀਰ ਅੱਗੇ ਆਈ ਸੀ ਉਹ ਪੰਦਰਾਂ ਸੋਲਾਂ ਕਿਲੋ ਮੈਂ ਕੋ ਦੁੱਧ ਸੀ।
ਹਾਂਜੀ,
ਪੰਜਾਂ ਥਣਾਂ ਵਾਲੀ ਮਹੀਂ ਕਦੀ ਦੁੱਧ ਨੂੰ ਖੋਟੀਆਂ ਨਿਕਲੂ।
ਤੇ ਇੱਕ ਗੱਲ ਹੋਰ ਆ, ਤੇ ਝੋਟੀ ਦੀ ਸਿੰਗੀ ਵੇਖੋ ਲੱਗੀ, ਨਿੱਕੀ ਸਿੰਗੀ ਲੱਗੀ ਤੇ ਪੰਜ ਥਾਣੇ ਝੋਟੀ ਦੇ
ਸਿੰਗੀ ਤੇ ਬਹੁਤ ਨਿੱਕੀ ਆ।
ਅੱਠ ਕਿਲੋ ਦੁੱਧ ਸੱਤ ਪੱਕਾ ਹੋਊ ਤੇ ਪਹਾੜੇ ਤੇ ਮਿਲਦੀ ਇਦਾਂ ਹੀ, ਇਦਾਂ ਪਹਾੜੇ ਤੇ।
ਪਹਾੜੇ ਤੇ ਹੀ ਆ। ਲੈ ਵੀ ਲੈ ਆਓ।
ਹਾਂ, ਧਿਆਨ ਧਿਆਨ। ਕੀ ਗੱਲ ਆ?
ਆਹ ਅੱਛਾ, ਗਲਤ ਕੋਈ ਨਹੀਂ ਦੁੱਧ।
ਧਿਆਨ ਨਾਲ, ਡਰ ਜਾਂਦਾ। ਦੇਖੋ ਜੀ, ਬਹੁਤ ਸੋਹਣੀ ਝੋਟੀ ਹੈ, ਸਾਫ ਸੁਥਰੀ, ਵਧੀਆ।
ਤੇ ਜਾਇਜ਼ ਰੇਟ ਤੇ ਵੀਰ ਜੀ ਭਾਅ ਨਾ ਬਿਲਕੁਲ ਦੇ ਦਾਂਗੇ ਝੋਟੀ।
ਤੇ ਦੇਖ ਲਓ ਜੀ, ਥਾਣ ਵਿਖਾ ਦਈਏ ਨਾ ਪਰਲਾ ਵੀ ਥਾਣੇ ਘੁਮਾਇਓ ਮਾੜੀ ਭੋਲੇ ਜਿਹਾ ਨੂੰ।
ਲਓ ਜੀ।
ਦੇਖੋ ਜੀ, ਐ ਠੰਡੀ ਸੀਲ ਆ ਝੋਟੀ ਪੂਰੀ ਤੇ ਸਾਫ।
ਵੇਖ ਲਓ ਜੀ, ਪੂਰੇ ਥਣ ਵਧੀਆ, ਸਾਫ ਸੁਥਰੀ ਝੋਟੀ।
ਲੇਵੇ ਦੀ ਕੁਆਲਿਟੀ ਵੇਖ ਵੀਰ, ਝੋਟੀ ਦੁੱਧ ਪਹਿਲੇ ਸੂਏ ਝੋਟੀ ਦੁੱਧ ਚੌਦਾਂ ਕਿਲੋ ਦੁੱਧ ਦਿੱਤਾ ਇੱਥੇ ਮੇਰੇ ਲਾਗੇ ਦੋ ਕਿਲੋਮੀਟਰ ਦੇ ਪਿੰਡ ਵੀਰ, ਮੈਂ ਹਰਿਆਣੇ ਝੋਟੀ ਲਿਆਇਆ ਵੀਰ।
ਹਾਂਜੀ, ਦੱਸੋ ਬਾਈ ਕੀ ਮੁੱਲ ਆ ਮੁੰਦਰੀ ਝੋਟੀ?
ਬਿਲਕੁਲ ਜਾਇਜ਼ ਝੋਟੀ ਦਾ ਮੁੱਲ ਸੱਤਰ ਪੈਂਹਠ ਸੱਠ ਹਜ਼ਾਰ ਦੀ, ਬਿਲਕੁਲ ਜਾਇਜ਼
ਸੱਠ ਹਜ਼ਾਰ ਦੀ। ਚਲੋ
ਉਹ ਬੋਲੇ ਜੀ। ਚਾ ਦੋ ਛੋੜ ਕਰ ਦਾਂਗੇ, ਜਾਇਜ਼ ਹੀ ਰੇਟ ਪਾਇਆ ਇਹਨਾਂ ਵੈਸੇ ਤਾਂ।
ਚਲੋ ਠੀਕ ਹੈ ਬਾਈ ਜੀ, ਬਿਲਕੁਲ ਜਾਇਜ਼ ਝੋਟਿਆ ਬਾਂਦੀ ਵੀ ਆ ਝੋਟੀ,
ਜਾਇਜ਼, ਦੋ ਘੱਟ ਸੱਠ ਦੀ
ਆਹੋ,
ਸਾਫ ਕਿਵੇਂ ਸੁਥਰੀ, ਹਰ ਪੱਖੋਂ ਮੁੰਦਰੀ ਝੋਟੀ ਆ, ਕੁਆਲਿਟੀ ਵਾਲੀ ਆ, ਬਾਰਾਂ ਮਹੀਨੇ ਵਿਕਣ ਵਾਲੀ ਹੈ।
ਕੁਆਲਿਟੀ। ਸਾਫ ਝੋਟੀਆਂ ਵੀ ਚੰਗੀਆਂ ਤਿੰਨੇ ਇੱਕੋ ਘਰੋਂ ਕੋ ਵੀਰ ਕੋ ਲਈਆਂ ਵਾ, ਸਾਫ ਝੋਟੀਆਂ ਜਿਹੜੀ ਗੱਲ ਆ।
ਹਾਂਜੀ, ਖੋਲੋ ਵੀਰ ਜੀ। ਹਾਂਜੀ, ਤੇ ਗੱਭਣ ਤੇ ਨਾਲ
ਤਿੰਨਾਂ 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 ਮਹੀਨਿਆਂ ਤੋਂ ਤਿੰਨੇ ਉੱਤੇ ਘਰ ਲਿਆ ਕੇ ਚੈੱਕ ਹੋ ਗਈਆਂ,
ਤੇ ਤਿੰਨ ਤਿੰਨ ਤਿੰਨਾਂ ਤਿੰਨਾਂ ਦੀ ਪੂਰੀਆਂ ਗੱਭਣ ਗੱਭਣ ਹੈਗੀਆਂ ਦੁੱਧ।
ਨਾਲ ਦੁੱਧ ਚੰਗਾ, ਦੁੱਧੋਂ ਅਜੇ ਵਧਣ ਵਾਲੀਆਂ ਨਾਲ।
ਹਾਂਜੀ
ਇਹਦੇ ਸਾਲਾਂ ਦਾ ਬਾਈ ਚਾਲੇ ਦੁੱਧ ਵੱਧ ਜਾਂਦਾ।
ਆਹ ਝੋਟੀ ਕੋ ਅੱਠ ਕਿਲੋ ਪੂਰਾ ਦੁੱਧ ਹੋਊਗਾ, ਪੂਰਾ ਦੁੱਧ ਅੱਠ ਕਿਲੋ ਹੋਊਗਾ ਚਵਾਵਾਂ, ਕੋਈ ਟੀਕੇ ਦੀ ਨਹੀਂ ਲੋੜ, ਏਦਾਂ ਪਹਾੜੇ ਤੇ ਮਿਣੂਗਾ ਪੂਰਾ ਮਿਲੂਗਾ।
ਹਾਂਜੀ ਹਾਂ, ਇਹ ਪਹਾੜੇ ਤੇ ਅੱਠ ਲਾ ਲਓ ਭਾਵੇਂ ਸੱਤ ਲਾ ਲਓ।
ਤੇ ਕੱਦ ਕਾਠ ਝੋਟੀ ਦਾ ਬੜਾ ਵਾ, ਜਿਹੜਾ ਵੀਰ ਭਰਾ ਸੇਵਾ ਕਰ ਲੂ, ਝੋਟੀ ਚੰਗੀ ਦੁੱਧ ਵਾਲੀ ਏ।
ਠੀਕ ਜੀ, ਇਹ ਝੋਟੀ ਸਿੰਗ ਸੁੰਗ ਸੋਹਣਾ ਲੱਗਾ ਤੇ ਵਧੀਆ ਕੱਦ ਕਾਠ ਵਧੀਆ ਵਾ। ਲੈ ਵੀਰ ਜੀ, ਘੁਮਾ ਦਿਓ, ਘੁਮਾ ਦਿਓ।
ਨਵੀਆਂ ਝੋਟੀਆਂ ਵਾ, ਸੂਆ ਦੋ ਚਾਰ ਸੌ।
ਨਵੀਆਂ ਝੋਟੀਆਂ ਚਾਰ ਚਾਰ ਸੂਏ ਚੁੰਗਣ ਵਾਲੀਆਂ।
ਜਾਇਜ਼ ਵੀਰ ਭਾਅ ਵੀ ਝੋਟੀ ਦੇ ਦਾਂਗੇ।
ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਭਾਵੇਂ ਪੈਂਹਠ ਵੀ ਸੱਠ ਦੀ ਪੂਰੇ ਦੇ ਦਾਂਗੇ ਝੋਟੀ,
ਸੱਠ ਦੀ।
ਇਹ ਵੀ ਦੋ ਘੱਟ ਕਰ ਲਾਂਗੇ।
ਇਹ ਵੀ ਦੋ ਘੱਟ ਕਰ ਲਾਂਗੇ। ਲਓ ਜੀ, ਇੱਕੋ ਹੀ ਇੱਕੋ ਅਠਵੰਜਾ ਅਠਵੰਜਾ ਰੇਟ ਜਦੋਂ ਆਦਾ।
ਅਠਵੰਜਾ ਅਠਵੰਜਾ ਹਜ਼ਾਰ ਦੀ।
ਗਾੜੀ ਤੀਜੀ ਖੋਲੋ ਜੀ,
ਇਹ ਵੀ ਝੋਟੀ ਚੰਗੀ ਆ ਤੇ ਅੱਠ ਕਿਲੋ ਦੁੱਧ ਹੋਊਗਾ, ਸੱਤ ਸੱਤ ਤਿੰਨਾਂ ਥੱਲੇ ਪੱਕਾ ਦੁੱਧ ਹੋਊਗਾ ਚਵਾਵਾਂ।
ਤੇ ਸਾਤ ਸੱਤ ਲਾ ਲਓ ਪੱਕਾ ਦੇ।
ਤੇ ਵੱਡੀਆਂ ਝੋਟੀਆਂ ਸਾਫ ਸੁਥਰੀਆਂ
ਹਾਂਜੀ, ਮਿਲਦੇ ਦੋਵੇਂ ਟਾਈਮ
ਏਦਾਂ ਦੋਵੇਂ ਟਾਈਮ। ਇਹਦੀ ਕੱਟੀ ਵੀ ਹੈਗੀ ਸੀ, ਅਗਲਿਆਂ ਰੱਖ ਲਈ ਆ ਵੀਰ, ਕੋਈ ਜ਼ਿਆਦਾ ਚਿਰ ਦੀ ਨਹੀਂ ਝੋਟੀ ਸੂਈ, ਜਿਹੜੀ ਗੱਲ ਬੜੀ ਹਰ ਵਰਿਆਈ ਝੋਟੀ ਬਹੁਤ ਚੰਗੀ।
ਕੱਟੀ। ਠੀਕ ਹੈ, ਹਾਂ ਹਾਂਜੀ, ਕੱਟੀ ਰੱਖ ਲਈ ਆ,
ਦੇਖੋ ਕਿਹੜੀਆਂ ਗੱਭਣਾਂ ਵਾ, ਛੇ ਛੇ ਸੱਤ ਸੱਤ ਕਿਲੋ ਦੁੱਧ ਆ ਤੇ ਇਹ ਸੱਜਰ ਸੂਈਆਂ ਵੀ ਗਿਆਰਾਂ ਬਾਰਾਂ ਬਾਰਾਂ ਕਿਲੋ ਦੇ ਮਜ਼ੇ ਨਾਲ ਕਰ ਦਿੰਦੀਆਂ ਵਾ।
ਕੱਢ ਦਿੰਦੀਆਂ
ਆਹੋ ਹਾਂ,
ਦੁੱਧ ਵਾਲੀਆਂ ਝੋਟੀਆਂ
ਬਾਈ, ਬਾਰਾਂ ਬਾਰਾਂ ਕਿਲੋ ਸੋਇਆ ਦੇਣਾ ਇਹਨਾਂ ਨੇ।
ਆਹੋ ਆਹੋ।
ਦੇਖੋ ਝੋਟੀ ਇਹ ਪੂਰੀ ਸਾਫ ਸੁਥਰੀ ਆ, ਵਧੀਆ ਕੁਆਲਿਟੀ ਵਾਲੀ ਆ। ਦੱਸੋ ਭਾਈ ਜੀ ਕੀ ਮੁੱਲ ਫਿਰ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਇਹ ਵੀ ਅਠਵੰਜਾ ਹੀ ਦੇ ਦਾਂਗੇ।
ਇਹ ਲਓ ਜੀ, ਇਹ ਵੀ ਅਠਵੰਜਾ ਹਜ਼ਾਰ ਦੀ, ਤਿੰਨੇ ਅਠਵੰਜਾ ਦੀਆਂ।
ਅਠਵੰਜਾ ਹਜ਼ਾਰ ਤਿੰਨੇ ਅਠਵੰਜਾ ਅਠਵੰਜਾ,
ਜੇ ਕੋਈ ਭਰਾ ਇਕੱਠੀਆਂ ਲੈ ਲੇ ਤਿੰਨੇ?
ਫੇਰ ਪਚਵੰਜਾ ਪਚਵੰਜਾ ਦੀ ਜੇ ਇਕੱਠੀਆਂ ਚੁੱਕ ਦਊਗਾ ਜੀ।
ਲਓ ਜੀ, ਜੇ ਭਰਾ ਇਕੱਠੀਆਂ ਲਵੇ ਕੱਲੀ ਕੱਲੀ ਦਾ ਰੇਟ ਅਠਵੰਜਾ ਜੇ, ਤੇ ਜੇ ਕੋਈ ਭਰਾ ਇਕੱਠੀਆਂ ਲਵੇ ਪਚਵੰਜਾ ਪਚਵੰਜਾ ਹਜ਼ਾਰ ਦੀਆਂ।
ਹੜੇ
ਜੇ ਇਕੱਠੀਆਂ ਤਿੰਨੇ ਲਓ, ਉਸ ਤਰ੍ਹਾਂ ਜੇ
ਆ ਜੀ, ਠੀਕ ਹੈ ਬਾਬਾ ਜੀ।
ਜੇ ਦੋ ਵੀ ਲੈ ਲਓ ਕੋਈ ਤਾਂ ਵੀ ਪਚਵੰਜਾ ਪਚਵੰਜਾ ਜੀ।
ਕੱਲੀ ਕੱਲੀ ਲਓ ਠੂ
ਜੇ ਕੋਈ ਦੋ ਲੈ ਲੂਗਾ ਤੇ?
ਹਾਂ, ਦੇ ਦਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਕੀ।
ਲਓ ਜੀ, ਬਾਬਾ ਜੀ ਬਾਬਾ ਜੀ ਬਿਨਾਂ ਪੁੱਛੇ ਗੱਲ ਕਹਿਤੀ ਹੈ ਵੀ ਆਹ ਗੱਲ ਬਾਤ ਹੁੰਦੀ ਹੈ।
ਆਹੋ, ਜੇ ਤਿੰਨੇ ਲੈ ਲੂ ਫੇਰ ਤਾਂ ਬਹੁਤ ਵੱਡੀ ਗੱਲ ਆ।
ਲਓ ਜੀ, ਉਹ ਓਕੇ ਜੀ, ਖੋਲੋ ਬਾਈ
ਤਿੰਨੇ ਆਈ ਲੈਂਦੇ, ਤਿੰਨੇ ਕੋਲ ਲੈ ਜੇ। ਆਹੋ,
ਵੱਡੀ ਗੱਲ, ਪਰ ਭਾਣਾ ਜਾਇਜ਼ ਵੀਰ, ਨਾਲੇ ਗਾਂਹ ਫੇਰ ਰਗੜ ਗਈ।
ਜੀ। ਦਸਰੀ ਵਾਲੀ ਵੱਡੀ ਮੈਂ ਆ ਗਈ ਏ।
ਵੱਡੀ ਮਹੀਂ ਆ ਵੀਰ, ਦਿਨ ਖੜਦੀ ਸੂਣ ਚ ਸੱਤ ਤੋਂ ਅੱਠ ਦਿਨ ਲੈ ਜਾਊਗੀ।
ਦੇਣਾ ਕਿਨੇ? ਦਸ ਦਸ ਸੱਤ ਅੱਠ ਦਸ ਖੜਦੀ ਏ। ਵੱਡੀ ਮੈਂ ਆ ਗਈ।
ਅਰੇ ਮੈਂ ਜੀ ਕਿੰਨੀ ਸਿਫਤ ਕਰ ਲਈ ਉਨੀ ਥੋੜੀ ਆ।
ਦੇਖੋ ਵੀ ਪਲ ਪੁਲ ਮੈਨ ਬਹੁਤ ਲੱਗਾ।
ਮਹੀਂ ਦੁੱਧ ਦਿੰਦੀ ਆ ਪੰਦਰਾਂ ਸੋਲਾਂ ਕਿਲੋ, ਦਿਨ ਅੱਠ ਲੈ ਜਾਊਗੀ, ਪਰ ਮਹੀਂ ਦੀਆਂ ਸੀਲੀਆਂ ਭਾਵੇਂ ਦਿਹਾੜੀ ਚਾਰ ਵਾਰ ਥੱਲੇ ਬੈਠੇ ਰਹੋ, ਇੰਨੀ ਜ਼ਿਆਦਾ ਠੰਡੀ, ਸਿਰਫ ਡਰਦੀ ਆ ਮਾੜੀ ਜੀ।
ਹਾਂਜੀ, ਖਿਲਾਫ ਠੀਕ ਜੀ। ਉਹ ਲੈ ਆਓ ਤੇ ਆਇਓ।
ਹੁਣ ਤੋਂ ਡਰ
ਠੰਡੀ ਸੀਲ ਪੂਰੀ ਜ਼ਿਆਦਾ
ਹਾਂਜੀ, ਖੋਲੀ ਲੈ ਜਾਓ।
ਤੇ ਪੂਰੇ ਦੁੱਧ ਵਾਲੀ ਮੈਂ ਤੇ ਰਿਕਾਰਡ ਵਾਲੀ,
ਜੰਪ ਵਾਲ ਝੋਟੀ ਦਾ ਬਹੁਤ ਸੋਹਣਾ ਮੈਂ ਉਹਦਾ। ਲਓ ਜੀ, ਦੇਖੋ ਜੀ, ਮੈਂ ਥਣ ਥਣ ਵੇਖ ਲਓ ਜੀ। ਠੰਡੀ ਸੀਲ ਪੂਰੀ, ਠੰਡੀ ਸੀਲ ਪੂਰੀ ਝੋਟੀ ਮੈਂ ਫੁੱਲ ਠੰਡੀ।
ਬਿਲਕੁਲ ਜਾਇਜ਼ ਭਾਅ ਨਾਲ ਜਿੰਨੇ ਦੀ, ਬਿਲਕੁਲ ਠੰਡੀ ਸੀਲ
ਠੀਕ ਜੀ।
ਕਰਮ ਵਾਲੀ।
ਤੇ ਬਿਲਕੁਲ ਭਾਅ ਨਾਲ ਜਿੰਨੇ ਦੀ ਦੇ ਦੇਣੀ ਹੈ ਜਾਇਜ਼।
ਅਜੇ ਦੇਣ ਮਤਲਬ ਖੜੋਗੇ ਹਨਾ।
ਮੁੱਲ ਵੀਰ ਭਾਵੇਂ ਮੈਂ ਤਾਂ ਕਰੀਏ ਲੱਖ ਪਚਾਨਵੇਂ, ਨੱਬੇ ਦੀ ਮੈਂ ਦੇ ਦਾਂ, ਨੱਬੇ
ਅੱਠ ਨੱਬੇ ਦੀ। ਲੈ ਬਾਈ, ਵੱਡੀ ਮੱਝ ਆ ਤੇ ਪਾਈਆਂ ਰੇਟ ਦਾ ਨਿਗਾਹ ਜਿਹਾ ਕੀਤਾ ਨੱਬੇ ਹਜ਼ਾਰ ਰੁਪਈਆ।
ਚਲੋ ਭੁੱਲ ਗਈ।
ਪਚਾਸੀ ਦੀ ਐਂਡ
ਓਏ
ਸਹੀ ਗੱਲ ਆ।
ਦੇ ਦਾਂਗੇ।
ਮੈਂ ਤਾਂ ਕਹਿੰਦਾ ਵੀ ਕੋਈ ਵੇਚਣ ਵਾਲਾ ਵੀ ਖੜੂਗਾ ਨਾ, ਉਹ ਵੀ ਕਮਾਈ ਕਰ ਸਕਦਾ ਜੀ। ਕਿਉਂ ਬਾਬਾ ਜੀ?
ਮਹੀਂ ਸਵਾ ਲੱਖ ਦੀ ਆ, ਜਿਹੜਾ ਅੱਠ ਦਿਨ ਮਹੀਂ ਸਾਂਭ ਲਊਗਾ।
ਇਹ ਮੈਂ ਨਾ ਕਿਸੇ ਵੀਰ ਕੋਲ ਲਈ ਨਾ, ਉਹਦਾ ਬੇਟਾ ਸੀ ਬਾਹਰ ਚਲ ਗਿਆ ਵਾ।
ਹਾਂਜੀ
ਫਿਰ ਮਹੀਂ
ਹਾਂਜੀ ਹਾਂਜੀ।
ਉਹ ਵੀਰਾਂ ਦਾ ਮੇਰੇ ਕੋਲ ਨਹੀਂ ਸੇਵਾ ਹੋਣ ਦੀ ਤਾਂ ਦੇ ਦਿੱਤੀ।
ਇਸ ਤਰ੍ਹਾਂ ਦੀ ਮਹੀਂ ਆ, ਆਹ ਵੇਖੋ ਗੱਬੜ ਮਹੀਂ ਥੱਲੇ ਘੰਟਾ ਬੈਠਾ ਰਿਹਾ ਇਦਾਂ
ਆਹ ਵੇਖ ਲਓ ਜੀ।
ਆਹੋ,
ਟਿੱਪੀ, ਕੋਈ ਗੱਲ ਨਹੀਂ।
ਹਾਂ, ਤੇ
ਮੈਂ ਆਂਦਾ ਮੈਂ ਕਦੀ ਵੀ ਨਾ ਦਵਾਂ ਜੇ ਮੇਰੇ ਕੋਲ ਸਾਂਭ ਹੁੰਦੀ ਹੋਵੇ।
ਠੀਕ ਜੀ, ਆਪਣੇ ਭਵਾਂ ਤੋਂ ਡਾਕਟਰ
ਨਾ
ਭਾਰ ਦੀ ਥਣਾ ਦੀ ਫੁੱਲ ਗਰੰਟੀ ਤੇ ਵਿਕਣ ਵਾਲੀ ਨਹੀਂ ਆ।
ਸਾਹਿਬ ਉਹਨਾਂ ਕੋਲ ਲਈ।
ਇਹ ਨਾ ਕੋਈ ਆਖੇ ਮੈਂ ਵੇਚ ਕੇ ਪਾਈ ਹੋਊਗੀ, ਮਹੀਂ ਅਜੇ ਹੋਣ ਵਾਲੀ ਕਿਤੇ ਵਿਕਣ ਵਾਲੀ
ਹਾਂਜੀ, ਤੇ ਮੇਰੇ ਵੀਰ ਟਾਈਮ ਬਾਈ ਵੇਖੋ ਕਿੰਨਾ ਹੋਇਆ, ਦੱਸ ਦਈਏ ਨਾ ਟਾਈਮ ਕਿੰਨਾ ਹੋ ਗਿਆ ਜੀ?
ਪੂਰਾ ਇੱਕ ਵੱਜ ਗਿਆ ਏ।
ਇੱਕ ਵੱਜ ਗਿਆ ਜੀ ਤੇ ਤਿੰਨ ਵਜੇ ਤੱਕ ਵੀਡੀਓ ਆ ਜਾਂਦੀ ਜੀ।
ਵੀਡੀਓ ਆਈ ਨਹੀਂ ਹੁਣ।
ਤੇ ਮੈਂ ਵੀ ਕੋਈ ਡੰਗਰ ਨਹੀਂ ਪਸ਼ੂ ਵਿਕਿਆ, ਸਾਰੇ ਵੇਚਣ ਵਾਲੇ ਜੇ। ਤੇ ਬਹੁਤ ਹੀ ਰੇਟ ਪਾਈਆਂ ਸਸਤਾ ਜਿਹਾ ਪਾਇਆ, ਨੋਰਮਲ ਰੇਟ ਕੀਤਾ ਜੀ। ਤੇ ਆਹ ਪਸ਼ੂ ਬਾਈ ਕੋਲ, ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖਿਆ ਕਰੋ ਤੇ ਵਧੀਆ ਲਾਈਕ ਮੇਰੇ ਕਮੈਂਟ ਮਾਰਿਆ ਕਰੋ। ਕਿਉਂ ਮਾਣਾ ਜੀ?
ਵੱਧ ਤੋਂ ਵੱਧ ਵੀਰ ਜੀ ਚੈਨਲ ਨੂੰ ਸ਼ੇਅਰ ਕਰੋ ਤੇ ਆਪਣੀ ਇੱਕ ਹਫ਼ਤੇ ਦੇ ਵਿੱਚ ਤਿੰਨ ਤਿੰਨ ਵੀਰ ਜੀ ਚਾਰ ਚਾਰ ਵੀਡੀਓ ਪਾਉਂਦੇ, ਤੇ ਇਹ ਆ ਵੀ ਜਿੰਨਾ ਲੋਕ ਵੀਰ ਭਰਾ ਪਿਆਰ ਦਿੰਦੇ ਨਾ ਉਹਨਾਂ ਜ਼ਿਆਦਾ।
ਹਾਂਜੀ, ਇਹ ਸਾਰਾ ਕੁਝ ਭੈਣ ਭਰਾਵਾਂ ਕਰਕੇ ਹੀ ਆ।
ਗੱਲ ਇਕੱਲੇ ਕਮਾਈ ਕਰਕੇ ਨਹੀਂ ਵੀ ਇਕੱਲਾ ਨਫਾ ਲੈਣ ਨੂੰ ਹੀ ਡੰਗਰ ਬਿਲਕੁਲ ਭਾਅ ਨਾਲ ਜਾਇਜ਼ ਪਾਉਂਦੇ ਵੀ ਵੀਰ ਭਰਾ ਜੁੜੇ ਆ ਨਾਲ, ਚਲੋ ਆਪਣੇ ਚੈਨਲ ਨੂੰ ਵੇਂਹਦੇ ਆ, ਪਿਆਰ ਦਿੰਦੇ ਆ।
ਹਾਂਜੀ ਹਾਂਜੀ, ਪਿਆਰ ਕਰਕੇ ਸਾਰੇ ਸਪੋਰਟ ਕਰਕੇ ਅਸੀਂ ਤੁਹਾਡੇ ਨਾਲ ਤੁਰੇ ਫਿਰਦੇ, ਤੁਸੀਂ ਸਾਡੇ ਨਾਲ ਤੁਰੇ ਫਿਰਦੇ ਜੇ।
ਬਿਲਕੁਲ ਬਿਲਕੁਲ ਵੀਰ ਜੀ, ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲੋਕਾਂ ਕੋਲ ਲਾਈਕ ਕਮੈਂਟ ਸ਼ੇਅਰ ਕਰਾਇਆ ਕਰੋ।
ਹਾਂਜੀ ਹਾਂਜੀ
ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ। ਹੁਣ ਵੱਡੀਆਂ ਝੋਟੀਆਂ ਲਿਆਵਾਂਗੇ ਆ ਵਿੱਚ ਪ੍ਰੋਗਰਾਮ ਹੈ ਦੋ ਚਾਰ।
ਝੋਟੀਆਂ ਵੀਰ ਜੀ ਇੱਕ ਦੋ ਤਰੀਕ ਤੇ ਝੋਟੀਆਂ ਚੰਗੀਆਂ ਵੱਡੀਆਂ ਬਾਰਾਂ ਤੇਰਾਂ ਝੋਟੀਆਂ ਇਕੱਠੀਆਂ ਲਿਆਉਂਦੇ ਆ।
ਠੀਕ ਹੈ ਜੀ, ਪ੍ਰੋਗਰਾਮ ਵੇਖ ਲਈਏ ਤੇ ਫਿਰ ਝੋਟੀਆਂ ਵੱਡੀਆਂ ਲਿਆਉਂਦੇ ਆ।
ਹਾਂਜੀ ਹਾਂਜੀ।
ਠੀਕ ਹੈ ਬਾਈ, ਬੋਲੋ ਐਡਰੈਸ।
ਬਾਕੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ।
ਹਾਂਜੀ,
ਭੋਮੇ ਦੇ ਨਾਲ ਵਡਾਲਾ ਵੱਜਦਾ ਜੀ, ਭੋਮਾ ਵਡਾਲਾ।
ਹਾਂਜੀ, ਮਜੀਠੇ ਵਾਲੇ ਭੋਮੇ ਆਉਣਾ ਜੇ, ਬੋਝੇ
ਹਾਂਜੀ ਹਾਂਜੀ।
ਮਜੀਠਾ ਭੋਮਾ ਵੀਰ ਜੀ, ਜਿੰਨੋਂ ਮਰਜੀ ਅੰਮ੍ਰਿਤਸਰੋਂ ਪੈਂਦਿਆਂ ਸਾਰ, ਅੰਮ੍ਰਿਤਸਰੋਂ ਵਾਹਿਗੁਰੂ ਦੀ ਚਲੋ ਹੁਣ ਇੰਨਾ ਜਾਣ ਪਛਾਣ ਹੈ, ਜਿਹੜਾ ਇਸ ਰੋਡ ਤੇ ਚੜ੍ਹਦੇ ਆ, ਜਿਹੜਾ ਕੋਈ ਵੀਰ ਭਰਾ ਦੱਸੂਗਾ ਜਿਹੜੀ ਗੱਲ।
ਭੋਮੇ ਨਹੀਂ ਜਾਣਾ। ਗੱਲ ਨਹੀਂ। ਠੀਕ ਜੀ।
ਇਹ ਖਾਸ ਕਰਕੇ ਬਾਬਾ ਰੋਡੇ ਜੀ ਦੀ ਜਗ੍ਹਾ ਇੱਥੇ ਨਹਿਰ ਦੇ ਕੰਢੇ ਉੱਤੇ ਆ,
ਬਾਬਾ ਲੜਿਆ ਤੁਸੀਂ ਦੱਸੋ ਜੀ।
ਤੁਸੀਂ ਆਪ ਦੱਸ ਦਿਓ।
ਇਹ ਕਰਕੇ ਮਸ਼ਹੂਰ ਆ। ਕੋਈ ਗੱਲ ਨਹੀਂ।
ਹਾਂਜੀ,
ਠੀਕ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।